ਭਰਜਾਈ ਦਿਓਰਾਂ ਨੂੰ ਦਿੰਦੀ ਸੀ ਪੈਸੇ ਚਿੱਟਾ ਲਾਉਣ ਵਾਸਤੇ ਤੇ ਸੱਸ ਸਹੁਰੇ ਸਾਹਮਣੇ ਰੋ ਕੇ ਸੱਚੀ ਬਣਦੀ ਸੀ ਕਿ ਮੇਰੇ ਭਰਾਵਾਂ ਵਰਗੇ ਦਿਓਰ ਚਿੱਟਾ ਲਾਉਣ ਲੱਗ ਗਏ ਆ, ਕੱਲ੍ਹ ਨੂੰ ਇਹਨਾਂ ਦੇ ਵਿਆਹ ਨਹੀਂ ਹੋਣੇ, ਇਹਨਾਂ ਦੇ ਘਰ ਨਹੀਂ ਵਸਣੇ, ਕੌਣ ਇਹਨਾਂ ਨੂੰ ਧੀਆਂ ਦਊਗਾ? ਪਰ ਸੱਸ ਸਹੁਰੇ ਦੀ ਪਿੱਠ ਪਿੱਛੇ ਦਿਓਰਾਂ ਨੂੰ ਪੈਸੇ ਦਿੰਦੀ ਸੀ ਕਿ ਜਾਓ ਐਸ਼ ਕਰੋ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਸੱਚੀ ਕਹਾਣੀ ਲੈ ਕੇ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਇੱਕ ਜ਼ਿਮੀਂਦਾਰ ਪਰਿਵਾਰ ਹੁੰਦਾ, ਪਰਿਵਾਰ ਕੋਲੇ 30-32 ਕਿੱਲੇ ਜ਼ਮੀਨ ਦੇ ਹੁੰਦੇ ਆ। ਲੁਧਿਆਣੇ ਸ਼ਹਿਰ ਦੇ ਵਿੱਚ ਚਾਰ ਪੰਜ ਉਹਨਾਂ ਦੀਆਂ ਦੁਕਾਨਾਂ ਹੁੰਦੀਆਂ ਨੇ, ਪਲਾਟ ਹੁੰਦੇ ਨੇ, ਪੈਸਾ ਧੇਲਾ ਖੁੱਲ੍ਹਾ ਹੁੰਦਾ, ਸਿਰ ਤੇ ਇੱਕ ਵੀ ਰੁਪਈਏ ਦਾ ਕਰਜ਼ਾ ਨਹੀਂ ਹੁੰਦਾ। ਤਾਂ ਇਸ ਜ਼ਿਮੀਂਦਾਰ ਦੇ ਤਿੰਨ ਪੁੱਤ ਹੁੰਦੇ ਆ। ਜਿਹੜਾ ਵੱਡਾ ਪੁੱਤ ਹੁੰਦਾ, ਉਹ ਟੀਚਰ ਲੱਗਾ ਹੁੰਦਾ, ਜਿਹੜੇ ਛੋਟੇ ਦੋ ਹੁੰਦੇ ਆ, ਉਹ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਆ। ਚਲੋ ਜੀ, ਵੱਡੇ ਪੁੱਤ ਦਾ ਵਿਆਹ ਕਰ ਦਿੱਤਾ ਜਾਂਦਾ, ਨੂੰਹ ਰਾਣੀ ਘਰ ਆ ਜਾਂਦੀ ਆ। ਨੂੰਹ ਰਾਣੀ ਪੜ੍ਹੀ ਲਿਖੀ ਹੁੰਦੀ ਆ, ਚੁਸਤ ਚਲਾਕ ਹੁੰਦੀ ਆ। ਹੁਣ ਜਿਹੜਾ ਵੱਡਾ ਪੁੱਤ ਸੀਗਾ, ਉਹ ਤਾਂ ਨਿੱਤ ਡਿਊਟੀ ਤੇ ਜਾਂਦਾ ਸੀਗਾ, ਘਰ ਦੇ ਵਿੱਚ ਰਹਿੰਦੀ ਸੀ ਨੂੰਹ ਰਾਣੀ, ਦੋ ਦਿਓਰ ਤੇ ਸੱਸ ਸਹੁਰਾ। ਹੁਣ ਸੱਸ ਸਹੁਰਾ ਵਿਚਾਰੇ ਅਨਪੜ੍ਹ ਸੀਗੇ, ਕੱਲੇ ਤਿੰਨ ਪੁੱਤ ਸੀਗੇ, ਇਹਨਾਂ ਦੀ ਕੋਈ ਧੀ ਹੈ ਨਹੀਂ ਸੀਗੀ। ਤਾਂ ਸਹੁਰਾ ਇੱਕ ਦਿਨ ਆਪਦੀ ਨੂੰਹ ਰਾਣੀ ਨੂੰ ਕਹਿੰਦਾ ਕਿ ਮੈਨੂੰ ਧੀ ਦਾ ਬੜਾ ਚਾਅ ਸੀਗਾ, ਪਰ ਸਾਡੇ ਘਰੇ ਧੀ ਨਹੀਂ ਹੋਈ। ਤਾਂ ਹੁਣ ਜਿਹੜੀ ਤੂੰ ਆ, ਤੂੰ ਸਾਡੀ ਧੀ ਵੀ ਆ, ਤੂੰ ਸਾਡੀ ਨੂੰਹ ਰਾਣੀ ਵੀ ਆ। ਅੱਜ ਤੋਂ ਜਿੰਨਾ ਵੀ ਘਰ ਦਾ ਹਿਸਾਬ ਕਿਤਾਬ, ਉਹ ਸਾਰਾ ਤੇਰੇ ਹੱਥ 'ਚ ਹੋਇਆ ਕਰੂਗਾ। ਜਿੰਨਾ ਵੀ ਪੈਸਾ ਧੇਲਾ, ਉਹ ਸਾਰਾ ਤੇਰੇ ਹੱਥ 'ਚ ਹੋਇਆ ਕਰੂਗਾ, ਕਿਉਂਕਿ ਅਸੀਂ ਅਨਪੜ੍ਹ ਆਂ, ਤੂੰ ਪੜ੍ਹੀ ਲਿਖੀ ਆ। ਜਿੰਨੇ ਵੀ ਪੈਸੇ ਕਿਸੇ ਨੂੰ ਦਿਆ ਕਰੇਂਗੀ, ਉਹ ਸਾਰਾ ਹਿਸਾਬ ਕਾਪੀ ਤੇ ਲਿਖਿਆ ਜਾਇਆ ਕਰੂਗਾ ਤੇ ਉਹ ਬਾਅਦ 'ਚ ਮੈਨੂੰ ਹਿਸਾਬ ਸਾਰਾ ਦੱਸ ਦਿਆ ਕਰੀਂ। ਨੂੰਹ ਰਾਣੀ ਕਹਿੰਦੀ, ਚਲੋ ਠੀਕ ਆ ਜੀ। ਚਲੋ ਜੀ, ਸਾਲ ਡੇਢ ਸਾਲ ਬਾਅਦ ਨੂੰਹ ਰਾਣੀ ਦੇ ਘਰੇ ਦੋ ਜੌੜੇ ਪੁੱਤ ਜਨਮ ਲੈ ਲੈਂਦੇ ਆ। ਜਿਹੜੇ ਹੁਣ ਕਾਲਜ 'ਚ ਦੋ ਦਿਓਰ ਪੜ੍ਹਦੇ ਸੀਗੇ, ਉਹ ਗੋਲੀ ਗੱਟਾ ਖਾ ਲਿਆ ਕਰਨ, ਕਦੇ ਸ਼ੀਸ਼ੀਆਂ ਪੀ ਲਿਆ ਕਰਨ, ਕਦੇ ਪੋਸਤ ਖਾ ਲਿਆ ਕਰਨ, ਕਦੇ ਫੀਮ ਖਾ ਲਿਆ ਕਰਨ, ਕਦੇ ਦਾਰੂ ਪੀ ਲਿਆ ਕਰਨ। ਕਹਿਣ ਦਾ ਮਤਲਬ ਕਿ ਉਹ ਨਸ਼ਾ ਪੱਤਾ ਕਰਦੇ ਸੀਗੇ। ਹੁਣ ਜਦੋਂ ਨੂੰਹ ਰਾਣੀ ਦੇ ਕੋਲ ਦੋ ਪੁੱਤਾਂ ਨੇ ਜਨਮ ਲੈ ਲਿਆ, ਜੌੜੇ ਜਵਾਕ ਹੋ ਗਏ, ਹੁਣ ਨੂੰਹ ਰਾਣੀ ਦੇ ਦਿਲ 'ਚ ਇਹ ਲਾਲਚ ਆ ਗਿਆ ਵੀ ਜੇ ਇਹ ਸਾਰੀ ਜ਼ਮੀਨ ਮੇਰੀ ਹੋ ਜੇ ਤਾਂ ਮੇਰੇ ਪੁੱਤ ਐਸ਼ ਕਰਨਗੇ, ਵੀ ਤਿੰਨ ਭਰਾ ਤਾਂ ਇਹ ਨੇ, ਸਾਢੇ 10-10 ਕਿੱਲੇ ਇਹਨਾਂ ਨੂੰ ਆਊਗੀ, ਕੱਲ੍ਹ ਨੂੰ ਮੇਰੇ ਪੁੱਤ ਤਾਂ 5.25-5 ਕਿੱਲਿਆਂ ਦੇ ਰਹਿ ਜਾਣਗੇ। ਤਾਂ ਹੁਣ ਜਿਹੜਾ ਪੈਸਾ ਧੇਲਾ ਹੁੰਦਾ ਸੀਗਾ, ਉਹ ਸਾਰਾ ਹੁਣ ਨੂੰਹ ਰਾਣੀ ਦੇ ਹੱਥ 'ਚ ਹੁੰਦਾ ਸੀਗਾ। ਤਾਂ ਨੂੰਹ ਰਾਣੀ ਨੇ ਕੀ ਕੀਤਾ, ਆਪਦੇ ਦਿਓਰਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇਣੇ ਸ਼ੁਰੂ ਕਰਤੇ। ਉਹ ਤਾਂ ਹੁਣ ਡੇਲੀ ਕਾਲਜ ਜਾਂਦੇ ਸੀਗੇ, 100 ਰੁਪਈਆ ਵੱਡੇ ਨੂੰ ਦੇ ਦਿਆ ਕਰਨਾ, 100 ਛੋਟੇ ਨੂੰ ਦੇ ਦਿਆ ਕਰਨਾ। ਚਲੋ ਜੀ, ਜਦੋਂ ਅਮਲੀਆਂ ਦੀ ਜੇਬ 'ਚ 100-100 ਰੁਪਈਆ ਪੈ ਜਾਇਆ ਕਰਨਾ, ਉਹਨਾਂ ਨੇ ਕਿਹੜਾ ਹੁਣ ਗਾਂਹ ਜਾ ਕੇ ਬਦਾਮ ਖਾਣੇ ਸੀ ਜਾਂ ਕਾਜੂ ਖਾਣੇ ਸੀ, ਉਹਨਾਂ ਨੇ ਤਾਂ ਨਸ਼ਾ ਪੱਤਾ ਹੀ ਖਾਣਾ ਸੀਗਾ। ਇੱਕ ਗੋਲੀਆਂ ਦਾ ਪੱਤਾ ਲੈ ਕੇ ਖਾ ਲਿਆ ਕਰੇ, ਦੂਜਾ ਸ਼ੀਸ਼ੀ ਪੀ ਲਿਆ ਕਰੇ, ਕਦੇ ਪੋਸਤ ਲੈ ਕੇ ਖਾ ਲਿਆ ਕਰਨਾ, ਕਦੇ ਦਾਰੂ ਨਾਲ ਰੱਜ ਲਿਆ ਕਰਨਾ। ਚਲੋ ਜੀ, ਇਹ ਕੰਮ ਜ਼ੋਰਾਂ ਤੇ ਚੱਲੀ ਗਿਆ। ਹੁਣ ਸਾਰਾ ਹਿਸਾਬ ਕਿਤਾਬ ਨੂੰਹ ਰਾਣੀ ਕੋਲ ਸੀਗਾ। ਹੁਣ ਨੂੰਹ ਰਾਣੀ ਨੇ ਕਿਹੜਾ ਕਿਸੇ ਨੂੰ ਹਿਸਾਬ ਦੇਣਾ ਹੁੰਦਾ ਸੀ, ਕਾਪੀ ਤੇ ਲਿਖਣਾ ਹੁੰਦਾ ਸੀ, ਕਿਤੇ ਪੈਸੇ ਵੱਧ ਪਾ ਦਿਆ ਕਰੇ, ਕਦੇ ਘੱਟ ਪਾ ਦਿਆ ਕਰੇ, ਕਦੇ ਵੱਧ ਪਾ ਦਿਆ ਕਰੇ, ਘੱਟ ਪਾ ਦਿਆ ਕਰੇ। ਹੁਣ ਜਿਹੜਾ ਇਹਦਾ ਘਰ ਵਾਲਾ ਸੀ, ਉਹ ਤਾਂ ਟੀਚਰ ਲੱਗਾ ਸੀ, ਉਹ ਤਾਂ ਆਪਦਾ 2 ਵਜੇ ਸਕੂਲੋਂ 2-3 ਵਜੇ ਆਇਆ ਕਰੇ, ਆ ਕੇ ਸੌਂ ਜਾਇਆ ਕਰੇ, ਤੜਕੇ ਫਿਰ ਡਿਊਟੀ ਚਲਾ ਜਾਇਆ ਕਰੇ। ਦੋਵੇਂ ਦਿਓਰਾਂ ਨੇ ਕੀ ਕੀਤਾ, ਨਸ਼ਾ ਪੱਤਾ ਕਰਦਿਆਂ ਕਰਦਿਆਂ ਹੌਲੀ ਹੌਲੀ ਚਿੱਟੇ ਨੂੰ ਹੱਥ ਪਾ ਲਿਆ। ਜਦੋਂ ਹੁਣ ਭਰਜਾਈ ਨੂੰ ਪਤਾ ਲੱਗਿਆ ਵੀ ਇਹ ਲਾਉਣ ਲੱਗ ਗਏ ਚਿੱਟਾ, ਜਿਹੜੀ ਭਰਜਾਈ ਸੀ ਬਈ, ਉਹਨੇ ਕੀ ਕੀਤਾ, ਉਹਨੇ ਥੋੜ੍ਹੇ ਜਿਹੇ ਪੈਸੇ ਹੋਰ ਵੱਧ ਦੇਣੇ ਸ਼ੁਰੂ ਕਰਤੇ। ਹੁਣ ਜਦੋਂ ਦੋਵਾਂ ਨੂੰ ਪੈਸੇ ਵੱਧ ਮਿਲਣ ਲੱਗ ਗਏ, ਦੋਵੇਂ ਚਿੱਟਾ ਲਾਉਣ ਲੱਗ ਗਏ। ਹੁਣ ਉਹਨਾਂ ਲਈ ਤਾਂ ਭਰਜਾਈ ਰੱਬ ਵਰਗੀ ਸੀ ਵੀ ਜਿਹੜੀ ਉਹਨਾਂ ਨੂੰ ਪੈਸੇ ਦਿੰਦੀ ਸੀਗੀ, ਕਿਉਂਕਿ ਜਿਹੜਾ ਨਸ਼ੇੜੀ ਬੰਦੇ ਨੂੰ ਪੈਸੇ ਦੇਵੇ, ਉਹ ਬੰਦਾ ਉਹਦੇ ਲਈ ਰੱਬ ਹੁੰਦਾ।
ਹੁਣ ਭਰਜਾਈ ਜਿੱਧਰ ਉਂਗਲ ਘੁਮਾਇਆ ਕਰੇ, ਦੋਵੇਂ ਭੱਜੇ ਜਾਇਆ ਕਰਨ। ਹੁਣ ਜਿਹੜਾ ਸੱਸ ਸਹੁਰਾ ਸੀ, ਉਹ ਇਸ ਗੱਲ ਨੂੰ ਵੇਖ ਕੇ ਖੁਸ਼ ਹੋਵੇ ਵੀ ਸਾਡੀ ਨੂੰਹ ਰਾਣੀ ਬੜੀ ਸਿਆਣੀ ਆ, ਵੀ ਸਾਰਾ ਪਰਿਵਾਰ ਇਹਨੇ ਬੰਨ੍ਹ ਕੇ ਰੱਖ ਲਿਆ, ਵੀ ਆਪਦੇ ਦਿਓਰਾਂ ਨੂੰ ਭਰਾਵਾਂ ਵਾਂਗੂ ਸਮਝਦੀ ਆ, ਵੀ ਕਿੰਨਾ ਪਿਆਰ ਹੈ ਇਹਦਾ ਆਪਦੇ ਦਿਓਰਾਂ ਨਾਲ, ਹਨਾ, ਵੀ ਜੋ ਕੰਮ ਕਹਿੰਦੀ ਦਿਓਰ ਭੱਜੇ ਫਿਰਦੇ ਇਹਦੇ ਅੱਗੇ ਪਿੱਛੇ, ਅੱਗੇ ਪਿੱਛੇ। ਤੇ ਉਹ ਵੀ ਸੱਸ ਸਹੁਰੇ ਸਾਹਮਣੇ ਵੀਰ ਜੀ, ਵੀਰ ਜੀ ਕਰਦੀ ਫਿਰਿਆ ਕਰੇ। ਚਲੋ, ਜਿਸ ਤਰ੍ਹਾਂ ਚਿੱਟਾ ਚੁੱਟਾ ਲਾਉਂਦੇ ਰਹਿੰਦੇ ਆ, ਹੌਲੀ ਹੌਲੀ ਸੱਸ ਸਹੁਰੇ ਨੂੰ ਪਤਾ ਲੱਗ ਜਾਂਦਾ, ਯਾਨੀ ਕਿ ਮੁੰਡੇ ਦੇ ਮਾਂ ਪਿਓ ਨੂੰ ਪਤਾ ਲੱਗ ਜਾਂਦਾ ਵੀ ਮੇਰੇ ਜਿਹੜੇ ਛੋਟੇ ਆ ਦੋਵੇਂ ਚਿੱਟਾ ਲਾਉਣ ਲੱਗ ਗਏ। ਚਲੋ ਜੀ, ਪਿਓ ਆਪਦੇ ਪੁੱਤਾਂ ਨੂੰ ਗਾਲਾਂ ਕੱਢਦਾ ਵੀ ਕੰਜਰ ਦਿਓ ਕਿਹੜੇ ਕੰਮੀਂ ਪੈ ਗਏ, ਇੰਨੀ ਜ਼ਮੀਨ ਜਾਇਦਾਦ ਆ, ਹਨਾ, ਵੀ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰੋ, ਜੇ ਕਰੋ, ਵੋ ਕਰੋ। ਤਾਂ ਜਿਹੜੀ ਇਹ ਨੂੰਹ ਹੁੰਦੀ ਆ, ਇਹ ਸੱਚੀ ਹੋਣ ਦੀ ਮਾਰੀ ਆ ਕੇ ਸਹੁਰੇ ਕੋਲੇ ਰੋਣ ਲੱਗ ਜਾਂਦੀ ਆ ਕਿ ਹਾਏ ਹਾਏ, ਆਹ ਕਿਹੜਾ ਕਿਹੋ ਜਿਹਾ ਦਿਨ ਚੜ੍ਹਿਆ ਸਾਡੇ ਘਰੇ, ਵੀ ਮੇਰੇ ਦਿਓਰ ਨਸ਼ੇੜੀ ਬਣ ਗਏ, ਮੈਂ ਤੇ ਇਹਨਾਂ ਦੇ ਵਿਆਹਾਂ ਬਾਰੇ ਸੁਪਨੇ ਲੈਂਦੀ ਫਿਰਦੀ ਆਂ, ਮੈਂ ਤਾਂ ਇਹਨੂੰ ਫਲਾਣੀ ਫਲਾਣੀ ਦਾ ਰਿਸ਼ਤਾ ਕਰਾਉਣ ਨੂੰ ਫਿਰਦੀ ਸੀ, ਇਹ ਤਾਂ ਨਸ਼ੇੜੀ ਬਣ ਗਏ, ਕੱਲ੍ਹ ਨੂੰ ਇਹਨਾਂ ਨੂੰ ਧੀਆਂ ਕੌਣ ਦਊਗਾ, ਕੱਲ੍ਹ ਨੂੰ ਸਾਡਾ ਘਰ ਉੱਜੜ ਜਾਊਗਾ। ਵੀ ਸਹੁਰੇ ਸਾਹਮਣੇ ਇਸ ਤਰ੍ਹਾਂ ਸੱਚੀ ਹੋਵੇ ਵੀ ਜਿਵੇਂ ਉਹਨੂੰ ਇਸ ਘਰ ਦੀ ਬਹੁਤ ਜ਼ਿਆਦਾ ਟੈਨਸ਼ਨ ਆ। ਸਹੁਰਾ ਕਹਿੰਦਾ ਵੀ ਕੋਈ ਗੱਲ ਨਹੀਂ ਧੀਏ, ਨਾ ਰੋ, ਕੋਈ ਗੱਲ ਨਹੀਂ, ਵੀ ਹੌਲੀ ਹੌਲੀ ਆਪਾਂ ਇਹਨਾਂ ਨੂੰ ਸੁਧਾਰ ਲਾਂਗੇ। ਇੱਕ ਦਿਨ ਇਹੋ ਜਿਹਾ ਆਉਂਦਾ ਵੀ ਜਿਹੜਾ ਪਿਓ ਹੁੰਦਾ ਉਹ ਕਹਿੰਦਾ ਵੀ ਇਹਨਾਂ ਦੋਵਾਂ ਨੂੰ ਆਪਾਂ ਸੈਂਟਰ ਚੁਕਾ ਦਿੰਦੇ ਆ। ਤਾਂ ਨੂੰਹ ਰਾਣੀ ਜਿਹੜੀ ਹੁੰਦੀ ਆ, ਉਹ ਫੇਰ ਸਹੁਰੇ ਕੋਲੇ ਰੋਂਦੀ ਭੱਜ ਆਉਂਦੀ ਵੀ ਨਹੀਂ ਨਹੀਂ ਡੈਡੀ, ਆਪਾਂ ਆਹ ਕੰਮ ਨਹੀਂ ਕਰਨਾ, ਵੀ ਆਪਾਂ ਇਹਨਾਂ ਨੂੰ ਸੈਂਟਰ ਨਹੀਂ ਭੇਜਣਾ, ਇਹ ਨਸ਼ਾ ਪੱਤਾ ਕਰਦੇ ਆ, ਚਿੱਟਾ ਲਾਉਂਦੇ ਆ, ਉੱਥੇ ਇਹਨਾਂ ਨੂੰ ਤੋੜ ਵੱਜੂਗੀ, ਉਹ ਕੁੱਟਦੇ ਮਾਰਦੇ ਆ, ਜੇ ਕੱਲ੍ਹ ਨੂੰ ਇਹਨਾਂ ਨੂੰ ਕੁਝ ਹੋ ਗਿਆ, ਮਰ ਕਰ ਗਏ, ਆਪਾਂ ਕਾਹਦੇ ਜੋਗੇ ਰਹਿ ਜਾਂਗੇ, ਆਪਣਾ ਘਰ ਵਿਹਲਾ ਹੋ ਜਾਊਗਾ। ਵੀ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਇਹਨਾਂ ਨੂੰ ਇੱਥੇ ਹੀ ਠੀਕ ਕਰ ਲਾਂਗੇ, ਵੀ ਮੇਰੇ ਭਰਾਵਾਂ ਵਰਗੇ, ਮੇਰਾ ਕਹਿਣਾ ਬਹੁਤ ਮੰਨਦੇ ਆ, ਮੈਂ ਇਹਨਾਂ ਨੂੰ ਹੌਲੀ ਹੌਲੀ ਇਸ ਕੰਮ ਤੋਂ ਰੋਕ ਲੂੰਗੀ। ਹੁਣ ਨੂੰਹ ਦੇ ਦਿਲ 'ਚ ਇਹ ਖੋਟ ਸੀ ਕਿ ਜੇ ਇਹ ਸੈਂਟਰ ਜਾ ਵੜੇ, ਜੇ ਇਹਨਾਂ ਨੇ ਨਸ਼ਾ ਪੱਤਾ ਛੱਡਤਾ, ਜੇ ਸੁਧਰ ਗਏ, ਤੇ ਮੇਰੇ ਪਲਾਨ ਤੇ ਪਾਣੀ ਫਿਰ ਜੂਗਾ। ਸਹੁਰਾ ਉਹਨੂੰ ਤਾਂ ਆਪਦੀ ਧੀ ਸਮਝਦਾ ਸੀਗਾ, ਸਿਆਣੀ ਸਮਝਦਾ ਸੀਗਾ। ਸਹੁਰਾ ਕਹਿੰਦਾ ਕੋਈ ਗੱਲ ਨਹੀਂ ਧੀਏ, ਵੀ ਤੂੰ ਸਮਝਾ ਲੈ ਜੇ ਤੇਰੇ ਆਖੇ ਲੱਗਦੇ ਆ। ਪਰ ਉਹ ਕਹਿੰਦਾ ਵੀ ਇੱਕ ਮੇਰੀ ਗੱਲ ਆ ਵੀ ਇਹਨਾਂ ਨੇ ਕੱਲ੍ਹ ਤੋਂ ਕਾਲਜ ਨਹੀਂ ਜਾਣਾ, ਕਾਲਜ ਕੂਲਜ ਜਾਣਾ ਕਰ ਦੇਣ ਬੰਦ, ਆਪਦਾ ਘਰੇ ਰਿਹਾ ਕਰਨ, ਜ਼ਮੀਨ ਜਾਇਦਾਦ ਵਾਧੂ ਹੈਗੀ ਆ, ਸਾਰਾ ਕੁਝ ਵਾਧੂ ਆ, ਕੋਈ ਲੋੜ ਨਹੀਂ ਪੜ੍ਹਨ ਦੀ। ਜਿਹੜੀ ਇਹ ਭਰਜਾਈ ਹੁੰਦੀ ਆ ਵੀ ਦਿਓਰਾਂ ਨੂੰ ਕਹਿੰਦੀ ਵੀ ਕੱਲ੍ਹ ਤੋਂ ਤੁਸੀਂ ਕਾਲਜ ਨਹੀਂ ਜਾਣਾ, ਕੱਲ੍ਹ ਤੋਂ ਤੁਸੀਂ ਘਰੇ ਰਹਿਣਾ। ਹੁਣ ਦਿਓਰਾਂ ਨੂੰ ਪਤਾ ਸੀ ਭਰਜਾਈ ਸਾਨੂੰ ਪੈਸੇ ਬਥੇਰੇ ਦਿੰਦੀ ਆ। ਚਲੋ ਜੀ, ਦਿਓਰਾਂ ਨੇ ਘਰੇ ਰਿਹਾ ਕਰਨਾ, ਸਵੇਰੇ ਨਹਾ ਧੋ ਕੇ ਭਰਜਾਈ ਕੋਲੇ ਜਾ ਵੜਿਆ ਕਰਨਾ। ਦੋ ਮੰਜ਼ਲੀ ਕੋਠੀ ਸੀ, ਭਰਜਾਈ ਉੱਪਰ ਰਹਿੰਦੀ ਸੀਗੀ ਤੇ ਸੱਸ ਸਹੁਰਾ ਤੇ ਦੋਵੇਂ ਦਿਓਰ ਥੱਲੜੀ ਮੰਜ਼ਲ ਤੇ ਰਹਿੰਦੇ ਸੀਗੇ। ਇਹ ਨਹਾ ਧੋ ਕੇ ਤੜਕੇ ਭਰਜਾਈ ਕੋਲੇ ਉੱਪਰ ਜਾ ਵੜਿਆ ਕਰਨਾ, ਭਰਜਾਈ ਨੇ ਦਿਆ ਕਰਨੇ ਪੈਸੇ। ਇੱਕ ਦਿਓਰ ਨੇ ਭੱਜ ਕੇ ਜਾ ਕੇ ਪਿੰਡੋਂ ਚਿੱਟਾ ਫੜ ਲਿਆਇਆ ਕਰਨਾ, ਉੱਪਰ ਬਹਿ ਕੇ ਭਰਜਾਈ ਦੇ ਬੈੱਡਰੂਮ ਦੇ ਵਿੱਚ ਦੋਵਾਂ ਨੇ ਪੰਨੀਆਂ ਤੇ ਚਿੱਟਾ ਖਿੱਚਿਆ ਕਰਨਾ। ਚਲੋ ਜੀ, ਇਸ ਤਰ੍ਹਾਂ ਕੰਮ ਚੱਲਦਾ ਰਹਿੰਦਾ। ਹੌਲੀ ਹੌਲੀ ਨੌਬਤ ਆ ਜਾਂਦੀ ਕਿ ਦੋਵੇਂ ਜਣੇ ਟੀਕੇ ਲਾਉਣ ਲੱਗ ਜਾਂਦੇ ਆ। ਤਾਂ ਹੁਣ ਰੋਜ਼ ਪਿੰਡ ਦੇ ਮੈਡੀਕਲ ਤੋਂ ਸਰਿੰਜਾਂ ਲਿਆਉਂਦੇ ਸੀਗੇ। ਇੱਕ ਦਿਨ ਮੈਡੀਕਲ ਨੇ ਨਾਂਹ ਕਰਤੀ, ਬਈ ਮੈਂ ਤੁਹਾਨੂੰ ਸਰਿੰਜਾਂ ਨਹੀਂ ਦੇ ਸਕਦਾ। ਤਾਂ ਦੋਵੇਂ ਦਿਓਰ ਆ ਕੇ ਭਰਜਾਈ ਨੂੰ ਕਹਿੰਦੇ ਆ ਵੀ ਆਹ ਗੱਲ ਆ ਵੀ ਮੈਡੀਕਲ ਨੇ ਦਿੱਤਾ ਜਵਾਬ, ਹੁਣ ਉਹ ਸਰਿੰਜਾਂ ਨਹੀਂ ਦਿੰਦੇ। ਤਾਂ ਭਰਜਾਈ ਕਹਿੰਦੀ ਕੋਈ ਗੱਲ ਨਹੀਂ, ਮੈਂ ਤੁਹਾਡੀ ਸਰਿੰਜਾਂ ਦਾ ਹੱਲ ਵੀ ਕਰ ਦਿੰਦੀ ਆ। ਹੁਣ ਉਹਨਾਂ ਦੋਵਾਂ ਨੂੰ ਇਹ ਨਹੀਂ ਸੀ ਪਤਾ, ਝੁੱਡੂਆਂ ਨੂੰ, ਵੀ ਜਿਹੜੀ ਸਾਡੀ ਭਰਜਾਈ ਸਾਡੇ ਨਾਲ ਮਿੱਠੀ ਹੋਈ ਫਿਰਦੀ ਹੈ, ਜਿਹੜੀ ਸਰਿੰਜਾਂ ਤੱਕ ਕਹਿੰਦੀ ਮੰਗਾ ਦੂੰਗੀ, ਚਿੱਟੇ ਵਾਸਤੇ ਪੈਸੇ ਦਿੰਦੀ, ਵੀ ਇਹ ਸਾਡੇ ਵਾਸਤੇ ਕਬਰਾਂ ਖੋਦ ਰਹੀ ਆ।
ਤਾਂ ਇਹ ਕੀ ਕਰਦੀ ਆ, ਇਹ ਚੱਕ ਕੇ ਆਪਦੇ ਪਿਓ ਨੂੰ ਫੋਨ ਮਾਰਦੀ ਆ ਵੀ ਡੈਡੀ, ਇਸ ਤਰ੍ਹਾਂ ਕਰਕੇ ਸਰਿੰਜਾਂ ਡੱਬਾ ਦੇ ਕੇ ਜਾ, ਵੀ ਸਾਡੇ ਘਰੇ ਨਾ ਆਈਂ, ਪਿੰਡ ਦੇ ਅੱਡੇ ਤੇ ਆ ਕੇ ਫੋਨ ਕਰ ਦੀਂ ਤੇ ਮੈਂ ਦਿਓਰ ਨੂੰ ਭੇਜ ਦੂੰਗੀ ਤਾਂ ਤੂੰ ਸਰਿੰਜਾਂ ਡੱਬਾ ਫੜ ਲਿਆਊਗਾ। ਹੁਣ ਪਿਓ ਵੀ ਧੀ ਨਾਲ ਰਲਿਆ ਸੀਗਾ, ਕਿਉਂਕਿ ਪਿਓ ਦਿਲ 'ਚ ਵੀ ਲਾਲਚ ਸੀਗਾ ਵੀ ਮੇਰੀ ਧੀ ਨੂੰ ਸਾਰੀ ਜ਼ਮੀਨ ਆ ਜੇ। ਚਲੋ ਜੀ, ਪਿਓ ਉੱਥੋਂ ਮੈਡੀਕਲ ਤੋਂ ਸਰਿੰਜਾਂ ਡੱਬਾ ਫੜਦਾ, ਪਿੰਡ ਆ ਕੇ ਫੋਨ ਕਰਦਾ ਤੇ ਆਪਦੇ ਦਿਓਰ ਨੂੰ ਭੇਜਦੀ ਆ, ਸਰਿੰਜਾਂ ਡੱਬਾ ਲੈ ਕੇ ਘਰੇ ਆ ਜਾਂਦਾ, ਲਿਆ ਕੇ ਆਪਦੇ ਬੈੱਡਰੂਮ ਦੇ ਵਿੱਚ ਰੱਖ ਲੈਂਦੀ ਆ। ਹੁਣ ਦੋਵੇਂ ਜਣੇ ਉੱਪਰ ਚੜ੍ਹਿਆ ਕਰਨ, ਉੱਪਰ ਚੜ੍ਹ ਕੇ ਭਰਜਾਈ ਕੋਲ ਬਹਿ ਜਾਇਆ ਕਰਨ, ਉੱਥੇ ਟੀਕਾ ਲਾ ਕੇ ਸੁੰਨ ਹੋ ਕੇ ਪਏ ਰਿਹਾ ਕਰਨ। ਹੁਣ ਜਿਹੜਾ ਸੱਸ ਸਹੁਰਾ ਸੀਗਾ, ਉਹਨਾਂ ਦਿਲ 'ਚ ਇਹ ਗੱਲ ਸੀ ਵੀ ਘਰੋਂ ਬਾਹਰ ਤਾਂ ਹੁਣ ਜਾਂਦੇ ਹੀ ਨਹੀਂਗੇ, ਵੀ ਸਾਰਾ ਦਿਨ ਆਪਦੀ ਭਰਜਾਈ ਕੋਲੇ ਬੈਠੇ ਰਹਿੰਦੇ, ਉੱਪਰ ਟੀਵੀ ਟੂਵੀ ਵੇਂਹਦੇ ਰਹਿੰਦੇ, ਗੱਪਾਂ ਸ਼ੱਪਾਂ ਮਾਰਦੇ ਰਹਿੰਦੇ, ਵੀ ਚਲੋ ਕੋਈ ਗੱਲ ਨਹੀਂ, ਲੱਗਦਾ ਜਿਵੇਂ ਸੁਧਰ ਗਏ ਹੁੰਦੇ ਆ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਰਾ ਕੰਮ ਤਾਂ ਉੱਪਰ ਚੱਲੀ ਜਾਂਦਾ। ਤਾਂ ਇੱਕ ਦਿਨ ਇਹੋ ਜਿਹਾ ਜਿਹੜਾ ਵਿਚਕਾਰਲਾ ਹੁੰਦਾ, ਉਹ ਬਾਥਰੂਮ ਦੇ ਵਿੱਚ ਵੜ ਕੇ ਟੀਕਾ ਲਾ ਲੈਂਦਾ ਤੇ ਉੱਥੇ ਦਾ ਘੁੱਗੂ ਚਿੱਤ ਹੋ ਜਾਂਦਾ। ਜਦੋਂ ਭਰਜਾਈ ਵੇਂਹਦੀ ਆ ਬੂਹਾ ਖੋਲ੍ਹ ਕੇ ਬਾਥਰੂਮ ਦਾ ਵੀ ਉਹ ਤਾਂ ਮਰਿਆ ਪਿਆ ਅੰਦਰ, ਤੇ ਭਰਜਾਈ ਥੱਲੇ ਆ ਕੇ ਰੋਣ ਪਿੱਟਣ ਲੱਗ ਜਾਂਦੀ, ਰੌਲਾ ਪਾ ਦਿੰਦੀ ਆ ਵੀ ਹਾਏ ਆਪਣੇ ਵਿਚਕਾਰਲੇ ਨੂੰ ਕੀ ਹੋ ਗਿਆ, ਹਾਏ ਮੇਰੇ ਭਰਾਵਾਂ ਵਰਗੇ ਦਿਓਰ ਨੂੰ ਕੀ ਹੋ ਗਿਆ, ਉੱਪਰ ਡਿੱਗਾ ਪਿਆ ਬਾਥਰੂਮ ਦੇ ਵਿੱਚ। ਜਦੋਂ ਸੱਸ ਸਹੁਰਾ ਸਾਰੇ ਭੱਜ ਕੇ ਜਾਂਦੇ ਆ, ਵੇਖਦੇ ਆ, ਉਹ ਉੱਤੇ ਮਰਿਆ ਪਿਆ ਹੁੰਦਾ। ਹੁਣ ਜਿਹੜਾ ਸੱਸ ਸਹੁਰਾ ਹੁੰਦਾ, ਉਹਦੇ ਦਿਲ 'ਚ ਇਹ ਗੱਲ ਹੁੰਦੀ ਆ ਵੀ ਇਹਨੇ ਕਾਫੀ ਦਿਨ ਹੋ ਗਏ ਸੀ ਚਿੱਟਾ ਛੱਡਿਆ ਹੋਇਆ ਸੀ, ਹੁਣ ਇਹਨੇ ਚੋਰੀ ਛੱਪੀ ਟੀਕਾ ਲਾ ਲਿਆ, ਇੱਕਦਮ ਡੋਜ਼ ਵੱਧ ਲਾ ਲਈ ਤਾਂ ਮਰ ਗਿਆ। ਨੂੰਹ ਤੇ ਹੁਣ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਗਿਆ, ਕਿਉਂਕਿ ਉਹ ਤਾਂ ਮਰੇ ਚਿੱਟੇ ਦਾ ਟੀਕਾ ਲਾ ਕੇ। ਚਲੋ ਜੀ, ਨੂੰਹ ਰੋਂਦੀ ਪਿੱਟਦੀ ਸਸਕਾਰ ਤੇ ਲੇਟੇ ਮਾਰੇ, ਹਾਏ ਮੇਰਾ ਭਰਾ ਤੁਰ ਗਿਆ, ਹਾਏ ਮੇਰਾ ਰੱਬ ਵਰਗਾ ਦਿਓਰ ਤੁਰ ਗਿਆ। ਸਾਰੇ ਰਿਸ਼ਤੇਦਾਰ ਅਫਸੋਸ ਕਰਨ, ਗਲ ਨਾਲ ਲਾਉਣ ਵਰਾਉਣ ਵੀ ਕੋਈ ਗੱਲ ਨਹੀਂ ਨੂੰਹ ਰਾਣੀਏ, ਵੀ ਹੌਸਲਾ ਰੱਖ, ਹੌਸਲਾ ਕਰ, ਹਨਾ। ਚਲੋ ਜੀ, ਇਹਨੇ ਬੜੇ ਪਖੰਡ ਕੀਤੇ ਉਹਦੇ ਮਰਨ ਤੇ। ਹੁਣ ਰਹਿ ਗਿਆ ਸੀ ਛੋਟਾ। ਹੁਣ ਸਹੁਰੇ ਨੇ ਕੀ ਕੀਤਾ, ਚਲੋ ਜੀ ਕੋਈ ਮਾੜੇ ਘਰ ਦੀ ਕੁੜੀ ਲੱਭ ਕੇ ਛੋਟੇ ਦਾ ਵਿਆਹ ਕਰਤਾ 2-4 ਦਿਨਾਂ ਦੇ ਵਿੱਚ ਵਿੱਚ ਹੀ। ਜਦੋਂ ਛੋਟੇ ਦਾ ਵਿਆਹ ਕਰਤਾ, ਹੁਣ ਭਰਜਾਈ ਨੇ ਲੱਤਾਂ ਦੇ ਵਿੱਚ ਬਹੁਤ ਅੜਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਦੀ ਕੋਈ ਪੇਸ਼ ਨਾ ਗਈ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, 2-3 ਦਿਨਾਂ ਬਾਅਦ ਇਹ ਆਪਦੀ ਦਰਾਣੀ ਨੂੰ ਕਹਿੰਦੀ ਆ ਵੀ ਜਿਹਦੇ ਨਾਲ ਤੂੰ ਵਿਆਹ ਕਰਾਇਆ ਤਾਂ ਚਿੱਟੇ ਦੇ ਟੀਕੇ ਲਾਉਂਦਾ, ਇਹ ਤਾਂ ਕੂਲ ਲਿਪਾਂ ਲਾਉਂਦਾ, ਇਹ ਤਾਂ ਆਹ ਨਸ਼ਾ ਕਰਦਾ, ਗੋਲੀਆਂ ਖਾਂਦਾ, ਕੈਪਸੂਲ ਖਾਂਦਾ, ਵੀ ਤੂੰ ਕਿੱਧਰ ਫਸ ਗਈ। ਉਹਦਾ ਮਨ ਜਮਾਂ ਫਿੱਕਾ ਕਰ ਦਿੰਦੀ ਹੈ ਆਪਦੀ ਦਰਾਣੀ ਦਾ। ਹੌਲੀ ਹੌਲੀ ਦਰਾਣੀ ਨੂੰ ਉਹਦੇ ਪਾਸਟ ਬਾਰੇ ਪੁੱਛਣ ਲੱਗ ਜਾਂਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਹਰੇਕ ਬੰਦੇ ਦਾ ਪਾਸਟ ਵੀ ਹੁੰਦਾ ਹੀ ਆ, ਕਿਸੇ ਨਾ ਕਿਸੇ ਦਾ ਤਾਰਾਂ ਕਿਤੇ ਨਾ ਕਿਤੇ ਜੁੜੀਆਂ ਹੀ ਹੁੰਦੀਆਂ ਨੇ। ਚਲੋ ਜੀ, ਜਿਹੜੀ ਦਰਾਣੀ ਸੀ ਉਹਦੇ ਨਾਲ ਇਹ ਜਠਾਣੀ ਮਿੱਠੀ ਹੁੰਦੀ ਰਹੀ, ਮਿੱਠੀ ਹੁੰਦੀ ਰਹੀ। 4-5 ਦਿਨਾਂ 'ਚ ਉਹਨੇ ਵਿਚਾਰੀ ਨੇ ਆਪਦੇ ਪਾਸਟ ਬਾਰੇ ਇਹਨੂੰ ਦੱਸਣਾ ਸ਼ੁਰੂ ਕਰਤਾ। ਇਹਨੇ ਮੋਬਾਈਲ ਲਾਇਆ, ਮਾਂ ਦੀ ਨੇ ਰਿਕਾਰਡਿੰਗ ਤੇ ਰੱਖ ਲਿਆ ਕੋਲ, ਉਹਨੂੰ ਪਾਸਟ ਬਾਰੇ ਪੁੱਛੀ ਜਾਵੇ, ਉਹ ਕਮਲੀ ਦਰਾਣੀ ਦੱਸੀ ਜਾਵੇ। ਰਿਕਾਰਡਿੰਗ ਕਰਕੇ ਸਾਰੀ ਉਹਦੇ ਦਿਓਰ ਨੂੰ ਸੁਣਾਤੀ। ਉਹਨੂੰ ਕਹਿੰਦੀ ਵੀ ਇਹ ਤਾਂ ਕਰੈਕਟਰਲੈਸ ਹੈਗੀ, ਇਹਨੂੰ ਕਿੱਧਰ ਲੈ ਆਇਆ ਤੂੰ, ਇਹਨੂੰ ਕੱਢ ਪਰਾਂ। ਦਿਓਰ ਹੁਣ ਭਰਜਾਈ ਵਿੱਚ ਲੱਗਦਾ ਬਹੁਤ ਸੀਗਾ, ਕਿਉਂਕਿ ਭਰਜਾਈ ਕੋਲੋਂ ਪੈਸੇ ਮਿਲਦੇ ਸੀ। ਚਲੋ ਜੀ, ਉਹਨੇ ਵੀ ਚਿੱਟੇ ਦਾ ਟੀਕਾ ਟੂਕਾ ਲਾ ਕੇ ਉਹਨੂੰ ਕੁੱਟਿਆ ਮਾਰਿਆ, ਉਹਨੂੰ ਗਾਲਾਂ ਗੂਲਾਂ ਕੱਢੀਆਂ। ਉਧਰੋਂ ਦਰਾਣੀ ਦਾ ਮਨ ਫਿੱਕਾ ਪਾਇਆ ਸੀ ਵੀ ਇਹ ਚਿੱਟੇ ਦੇ ਟੀਕੇ ਲਾਉਂਦਾ ਨਸ਼ੇੜੀ ਨਾਲ ਕਿੱਧਰ ਪੱਲੇ ਪੈ ਗਈ। ਰਹਿਣਾ ਉਹ ਨਹੀਂ ਚਾਹੁੰਦੀ ਸੀ, ਰੱਖਣਾ ਇਹ ਨਹੀਂ ਸੀ ਚਾਹੁੰਦਾ। ਚਲੋ ਜੀ, ਮਹੀਨੇ ਦੇ ਵਿੱਚ ਵਿੱਚ ਤਲਾਕ ਹੋ ਗਿਆ, ਉਹ ਵੀ ਜੱਬ ਨਿਬੜ ਗਿਆ। ਉਸ ਤੋਂ ਬਾਅਦ ਜਿਹੜਾ ਦਿਓਰ ਸੀਗਾ, ਫੇਰ ਭਰਜਾਈ ਦੇ ਵਿੱਚ ਵਿੱਚ ਪੂਛਾਂ ਮਾਰਦਾ ਫਿਰਿਆ ਕਰੇ। ਚਲੋ ਜੀ, ਭਰਜਾਈ ਪੈਸੇ ਦੇਈ ਜਾਂਦੀ, ਉਹ ਟੀਕੇ ਟੂਕੇ ਲਾਈ ਜਾਂਦਾ। ਇੱਕ ਦਿਨ ਇਹੋ ਜਿਹਾ ਟਾਈਮ ਆਉਂਦਾ ਵੀ ਛੋਟੇ ਦਾ ਵੀ ਘੁੱਗੂ ਚਿੱਤ ਹੋ ਜਾਂਦਾ, ਉਹ ਵੀ ਮਰ ਜਾਂਦਾ ਚਿੱਟਾ ਲਾ ਕੇ। ਚਲੋ ਜੀ, ਉਹਦੇ ਸਸਕਾਰ ਤੇ ਵੀ ਰੋਂਦੀ ਪਿੱਟਦੀ, ਪਖੰਡ ਕਰਦੀ ਪੂਰੇ, ਹਨਾ, ਵੀ ਹਾਏ ਮੇਰਾ ਭਰਾ ਮਰ ਗਿਆ, ਹਾਏ ਮੇਰਾ ਦਿਓਰ ਮਰ ਗਿਆ। ਚਲੋ ਜੀ, ਉਦੋਂ ਵੀ ਘੁੱਗੂ ਚਿੱਤ ਹੋ ਜਾਂਦਾ। ਜਦੋਂ ਛੋਟੇ ਦਿਓਰ ਦਾ ਭੋਗ ਪੈ ਜਾਂਦਾ, ਭੋਗ ਤੋਂ 4-5 ਦਿਨਾਂ ਬਾਅਦ ਜਿਹੜਾ ਸਹੁਰਾ ਹੁੰਦਾ, ਉਹ ਉੱਪਰਲੀ ਮੰਜ਼ਿਲ ਤੇ ਜਾਂਦਾ, ਆਪਦੀ ਨੂੰਹ ਕੋਲੇ ਕੋਈ ਗੱਲਬਾਤ ਕਰਨ ਲਈ ਜਾਂਦਾ। ਤਾਂ ਉੱਥੇ ਬੈੱਡ ਤੇ ਬੈਠਿਆਂ ਬੈਠਿਆਂ ਸਹੁਰੇ ਦਾ ਧਿਆਨ ਅਚਾਨਕ ਸਰਿੰਜਾਂ ਵਾਲੇ ਡੱਬੇ ਤੇ ਪੈ ਜਾਂਦਾ।
ਜਦੋਂ ਆਪਦੀ ਨੂੰਹ ਨੂੰ ਪੁੱਛਦਾ ਵੀ ਕੁੜੇ, ਆਹ ਜਿਹੜਾ ਸਰਿੰਜਾਂ ਵਾਲਾ ਡੱਬਾ ਵੀ ਇਹ ਤਾਂ ਮੇਰੇ ਕਮਰੇ 'ਚ ਕਿਵੇਂ ਆਇਆ, ਤੂੰ ਇੰਨੀਆਂ ਸਰਿੰਜਾਂ ਦਾ ਕੀ ਕਰਨਾ ਸੀਗਾ? ਤਾਂ ਅੱਗੋਂ ਨੂੰਹ ਨੂੰ ਕੋਈ ਗੱਲ ਨਹੀਂ ਆਉਂਦੀ, ਕੋਈ ਥਥਲਾਉਣ ਲੱਗ ਜਾਂਦੀ ਆ, ਅੱਗੋਂ ਰੰਗ ਉੱਡ ਜਾਂਦਾ ਨੂੰਹ ਦਾ। ਤਾਂ ਹੁਣ ਸਹੁਰਾ ਵੀ ਬਈ ਬਾਹਰ ਅੰਦਰ ਆਉਂਦਾ ਜਾਂਦਾ ਸੀਗਾ, ਸਹੁਰੇ ਦਿਮਾਗ 'ਚ ਇਹ ਗੱਲ ਬਹਿ ਗਈ, ਜਿਹੜੇ ਸਾਰਾ ਦਿਨ ਇਹਦੇ ਕੋਲ ਉੱਤੇ ਵੜੇ ਰਹਿੰਦੇ ਸੀ ਵੀ ਇਹਦੇ ਕੋਲ ਬਹਿ ਕੇ ਚਿੱਟਾ ਲਾਉਂਦੇ ਸੀ, ਵੀ ਇਹਦਾ ਵਿੱਚ ਹੱਥ ਆ ਉਸ ਕੰਮ ਦੇ। ਸਹੁਰਾ ਸਾਰੀ ਗੇਮ ਨੂੰ ਸਮਝ ਗਿਆ। ਹੌਲੀ ਹੌਲੀ ਸਹੁਰੇ ਨੇ ਪੁੱਛ ਗਿੱਛ ਪੜਤਾਲ ਕਰਨੀ ਸ਼ੁਰੂ ਕਰਤੀ। ਹੌਲੀ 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 ਖੁਰਾ ਲੱਭਦਿਆਂ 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 ਉਹ ਗੱਲ ਸਾਫ਼ ਕਲੀਅਰ ਹੋ ਗਈ ਵੀ ਜਿਹੜੀ ਨੂੰਹ ਸੀ, ਇਹ ਪੈਸੇ ਦੇ ਦੇ ਕੇ ਉਹਨਾਂ ਨੂੰ ਚਿੱਟਾ ਲਵਾਉਂਦੀ ਸੀਗੀ। ਤਾਂ ਜਿਹੜੀ ਇਸ ਨੂੰਹ ਦੀ ਭਰਜਾਈ ਸੀ, ਜਾਣੀ ਕਿ ਇਹਦੀ ਭਰਾ ਦੀ ਘਰ ਵਾਲੀ ਸੀਗੀ, ਉਹ ਵੀ ਇਹਦੇ ਤੇ ਲੱਗਦੀ ਸੀ, ਉਹ ਵੀ ਖਾਰ ਖਾਂਦੀ ਸੀ ਵਿੱਚੋਂ ਵਿੱਚ। ਕੁਝ ਗੱਲਾਂ ਦਾ ਉਹਨੂੰ ਵੀ ਪਤਾ ਸੀਗਾ, ਕਿਉਂਕਿ ਉਹ ਉੱਥੇ ਰਹਿੰਦੀ, ਮਾੜੀ ਮੋਟੀ ਗੱਲਾਂ ਸੁਣਦੀ ਰਹਿੰਦੀ ਸੀ ਪਰਿਵਾਰ ਚੋਂ। ਕੁਝ ਗੱਲਾਂ ਉਹਨੇ ਇਹਦੇ ਸਹੁਰੇ ਨੂੰ ਦੱਸਤੀਆਂ। ਇਸ ਤਰ੍ਹਾਂ ਰਿਸ਼ਤੇਦਾਰੀਆਂ ਵਿੱਚੋਂ ਗੱਲਾਂ ਨਿਕਲਦੀ ਨਿਕਲਦੀਆਂ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਚਲੋ ਜੀ, ਇਹ ਗੱਲ ਸਾਫ਼ ਕਲੀਅਰ ਹੋ ਜਾਂਦੀ ਆ ਵੀ ਇਹ ਸਾਰਾ ਕੰਮ ਕੀਤਾ ਕਰਾਇਆ ਨੂੰਹ ਦਾ ਹੀ ਆ। ਪਰ ਹੁਣ ਸੱਸ ਸਹੁਰਾ ਵਿਚਾਰੇ ਕਰ ਵੀ ਕੀ ਸਕਦੇ ਸੀਗੇ, ਕਿਉਂਕਿ ਜੇ ਉਹ ਰੌਲਾ ਪਾਉਂਦੇ ਸੀਗੇ ਜਾਂ ਕੋਈ ਐਕਸ਼ਨ ਲੈਂਦੇ ਸੀਗੇ, ਵੱਡੇ ਪੁੱਤ ਦਾ ਵੀ ਘਰ ਉੱਜੜਦਾ ਸੀਗਾ। ਆਪਦੇ ਪੁੱਤ ਦੀ ਜ਼ਿੰਦਗੀ ਲਈ, ਆਪਦੇ ਪੋਤਰੇ ਦੀ ਜ਼ਿੰਦਗੀ ਲਈ ਉਹਨਾਂ ਨੇ ਵੀ ਕੌੜਾ ਘੁੱਟ ਭਰ ਲਿਆ। ਹੁਣ ਉਹਨਾਂ ਨੂੰ ਪਤਾ ਸਾਰਾ ਕੁਝ ਆ ਵੀ ਸਾਡੀ ਨੂੰਹ ਨੇ ਸਾਡਾ ਘਰ ਉਜਾੜਿਆ, ਤੇ ਇਸ ਗੱਲ ਦਾ ਨੂੰਹ ਨੂੰ ਵੀ ਪਤਾ ਵੀ ਮੇਰੇ ਸੱਸ ਸਹੁਰੇ ਨੂੰ ਇਹ ਗੱਲ ਦਾ ਪਤਾ ਲੱਗ ਚੁੱਕਿਆ ਵੀ ਇਹ ਸਭ ਕੁਝ ਕੀਤਾ ਕਰਾਇਆ ਮੇਰਾ ਵੀ ਆ। ਪਰ ਤੁਹਾਨੂੰ ਪਤਾ ਕਿ ਕੁਝ ਗੱਲਾਂ, ਕੁਝ ਹਾਲਾਤ ਇਹੋ ਜਿਹੇ ਹੁੰਦੇ ਆ ਜਿੱਥੇ ਕਿ ਬੰਦੇ ਨੂੰ ਚੁੱਪ ਰਹਿਣਾ ਪੈਂਦਾ ਤੇ ਚੁੱਪ ਰਹਿ ਕੇ ਸਾਰਾ ਕੁਝ ਬਰਦਾਸ਼ਤ ਕਰਨਾ ਪੈਂਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ, ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ ਕਿ ਕੁਝ ਕੁ ਔਰਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਲਾਲਚ ਪਿੱਛੇ, ਜ਼ਮੀਨ ਜਾਇਦਾਦਾਂ ਪਿੱਛੇ ਸਹੁਰਿਆਂ ਦਾ ਘਰ ਫੂਕ ਕੇ ਸ਼ਮਸ਼ਾਨ ਘਾਟ ਬਣਾ ਦਿੰਦੀਆਂ ਨੇ। ਸ਼ਾਇਦ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸੇ ਨਸ਼ੇ ਪੱਤੇ ਵਾਲੇ ਤੱਕ ਇਹ ਵੀਡੀਓ ਪਹੁੰਚ ਜੇ, ਸ਼ਾਇਦ ਉਹ ਆਹ ਵੀਡੀਓ ਦੇਖ ਕੇ ਨਸ਼ਾ ਪੱਤਾ ਕਰਨ ਤੋਂ ਹਟ ਜੇ, ਮਾੜੇ ਰਾਹਾਂ ਤੋਂ ਪਿੱਛੇ ਆ ਜੇ, ਸ਼ਾਇਦ ਉਹਦਾ ਘਰ ਵਸਣ ਲੱਗ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।